ਹੁਣ ਸਾਡੇ ਕੋਲ, ਸਾਡੇ ਵਿੱਚ ਪਹੁੰਚੇ ਨੇ ਸਾਡੇ ਸੂਬਾ ਆਗੂ ਸਰਦਾਰ ਸਰਜੀਤ ਸਿੰਘ ਜੀ ਫੂਲ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੇ ਹੜ੍ਹ ਪੀੜਤ ਪਰਿਵਾਰ ਫਸੇ ਹੋਏ ਨੇ ਜਾਂ ਜਿਹੜੇ ਹੜ੍ਹ ਆਏ ਨੇ, ਇਹ ਪ੍ਰਧਾਨ ਜੀ ਕਿਉਂ ਆਏ ਆ, ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਵੀ ਚਾਨਣਾ ਪਾਇਆ ਜਾਵੇ।
ਦੇਖੋ ਜੀ, ਪਹਿਲਾਂ ਆਪਣਾ ਬਲਦੇਵ ਸਿੰਘ ਜੀ ਨੇ ਉਹਦੀ ਤੁਹਾਨੂੰ ਮੋਟੀ ਜਾਣਕਾਰੀ ਦਿੱਤੀ ਹੈ। ਬਾਕੀ ਅਸੀਂ ਅੱਜ ਜੋ ਫਤਿਹਗੜ੍ਹ ਚੂੜੀਆਂ ਸਾਡੀ ਸਟੇਟ ਕਮੇਟੀ ਦੀ ਮੀਟਿੰਗ ਸੀ, ਉਹਦੇ 'ਚ ਅਸੀਂ ਲੰਮੇ ਦਾਅ ਦੀ ਪਲੈਨਿੰਗ ਕੀਤੀ ਹੈ। ਅਸੀਂ ਇਹ ਨੋਟ ਕੀਤਾ ਵੀ ਹੁਣ ਇੱਕ ਉਤਸ਼ਾਹ ਵੀ ਹੈਗਾ, ਇੱਕ ਭਾਵਨਾਤਮਕ ਤੌਰ ਤੇ ਵੀ ਜਿਹੜੇ ਪਿੰਡਾਂ ਤੋਂ, ਦੂਰ ਦੇ ਸੂਬਿਆਂ ਤੋਂ ਵੀ ਲੋਕ ਰਾਸ਼ਨ ਲੈ ਕੇ ਆ ਰਹੇ ਨੇ। ਸਾਨੂੰ ਇਹ ਪਤਾ ਵੀ ਇਹ ਜਿਹੜਾ ਇਹ ਏਰੀਆ ਮਰਿਆ ਜਿਹੜਾ, ਇਹਦਾ ਇਲਾਜ ਤਾਂ ਗਾਹਾਂ ਕਣਕ ਦੀ ਬਿਜਾਈ ਤਿੱਕਰ, ਜਿੰਨਾ ਚਿਰ ਤਿੱਕਰ ਇਹਨਾਂ ਦੇ ਖੇਤ ਸਾਫ਼ ਹੋ ਕੇ ਕਣਕ ਦੀ ਬਿਜਾਈ ਨਹੀਂ ਹੋ ਜਾਂਦੀ, ਕਣਕ ਦੀ ਬਿਜਾਈ ਤਿੱਕਰ ਜਿੰਨਾ ਚੀਜ਼ਾਂ ਦੀ ਲੋੜ ਹੈ ਰਾਸ਼ਨ ਤੋਂ ਬਿਨਾਂ, ਮਿੱਟੀ ਕੱਢਣ ਦੀ ਖਾਤਰ ਟਰੈਕਟਰਾਂ ਦੀ ਲੋੜ ਹੈ, ਰੇਹ ਦੀ ਲੋੜ ਹੈ, ਬੀਜਾਂ ਦੀ ਲੋੜ ਹੈ, ਉਦੋਂ ਤਿੱਕਰ ਦੀ ਸਾਡੀ ਪਲੈਨਿੰਗ ਹੈ ਵੀ ਉਦੋਂ ਤਿੱਕਰ ਇਹਨਾਂ ਦਾ, ਇਹ ਪੀੜਤ ਹੈ ਜਿਹੜੇ ਲੋਕ ਹੈ, ਹੜ੍ਹ ਪੀੜਤ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ, ਉਹਨਾਂ ਦੀ ਸਾਰ ਲੈਣ ਦੀ ਲੋੜ ਹੈ। ਅਸੀਂ ਪਲੈਨਿੰਗ ਬਣਾਈ ਹੈ ਵੀ ਅਸੀਂ ਜਿਹੜਾ ਇੱਥੇ ਪੱਕਾ ਆਹ ਲਾਇਆ ਵੀ ਹੈ ਕੈਂਪ, ਇਹਦੇ 'ਚ ਇਹੀ ਤਾਂ ਹੀ ਲਾਇਆ ਵੀ ਇਹ ਜਿਹੜੀ ਸਹਾਇਤਾ ਹੈਗੀ ਹੈ, ਬਾਕੀ ਅਪੀਲ ਵੀ ਕੀਤੀ ਹੈ ਵੀ ਇੱਕ ਰਾਸ਼ਨ ਦੇ ਨਾਲ ਨਾਲ ਦੂਜੀ ਸਹਾਇਤਾ ਵੀ, ਮੂਹਰੇ ਠੰਡ ਆਉਣੀ ਹੈ, ਕੱਪੜਿਆਂ ਦੀ ਲੋੜ ਵੀ ਪੈਣੀ ਹੈ, ਵੀ ਉਹ ਸਾਰੀ ਸਹਾਇਤਾ ਸਾਰੀ ਅਸੀਂ ਦੱਸ ਰਹੇ ਹਾਂ ਵੀ ਉਹਨਾਂ ਦੀ ਬਿਜਾਈ ਤਿੱਕਰ, ਉਹਨਾਂ ਨੂੰ ਪੈਰਾਂ ਤੇ ਖੜ੍ਹੇ ਕਰਨ ਤਿੱਕਰ ਦੀ ਸਹਾਇਤਾ। ਦੂਜੀ ਗੱਲ ਅਸੀਂ ਇਹ ਲੋਕਾਂ ਨੂੰ ਕਹਿੰਦੇ ਆ ਵੀ ਇਹ ਠੀਕ ਹੈ, ਲੋਕ ਆਪ ਮੁਹਾਰੇ ਤੌਰ ਤੇ, ਸਾਡਾ ਇੱਕ ਪੰਜਾਬ ਦਾ ਸੱਭਿਆਚਾਰ ਹੈ ਭਰਾਵਾਂ ਦੇ ਭੀੜ ਪਈ ਤੋਂ ਨਾਲ ਖੜ੍ਹਨ ਦਾ, ਪਰ ਅਸੀਂ ਇਹ ਕਹਿੰਦੇ ਆ ਵੀ ਇਕੱਲਾ ਲੋਕ ਤਾਂ ਆਪਣਾ ਫਰਜ਼ ਬਿਨਾਂ ਕਿਸੇ ਡਿਊਟੀ ਤੋਂ ਵੀ ਕਰ ਰਹੇ ਨੇ, ਕੋਈ ਉਹਨਾਂ ਤੇ ਸਰਕਾਰ ਦੀ ਡਿਊਟੀ ਨਹੀਂ, ਪਰ ਜਿਹੜੀ ਸਰਕਾਰ ਸਾਥੋਂ, ਸਾਡੀਆਂ ਜੇਬਾਂ ਚੋਂ 18% ਹਰੇਕ ਚੀਜ਼ ਤੇ ਟੈਕਸ ਹੈ। ਜੇ ਤੁਸੀਂ 100 ਰੁਪਏ ਦੀ ਚੀਜ਼ ਖਰੀਦਦੇ ਹੋ ਤਾਂ 18 ਰੁਪਏ ਤੁਸੀਂ ਟੈਕਸ ਦਿੰਦੇ ਹੋ। ਇੱਕ ਪਿੰਡ ਦਾ ਹਿਸਾਬ ਲਾ ਲਓ ਵੀ ਜੇ ਇੱਕ ਪਰਿਵਾਰ ਦਾ ਖਰਚ 50,000 ਹੋਇਆ ਤੇ ਪਿੰਡ 'ਚ ਕਿੰਨੇ ਪਰਿਵਾਰ ਹੈ, ਇੱਕ ਪਿੰਡ 'ਚੋਂ ਕਿੰਨੇ ਕਰੋੜ ਰੁਪਈਆ ਸਾਡਾ ਲੈ ਕੇ ਜਾਂਦੇ ਆ। ਉਹ ਅਸੀਂ ਕਹਿੰਦੇ ਆ ਵੀ ਉਹ ਜਿਹੜਾ ਸਾਡਾ ਪੈਸਾ ਇਕੱਠਾ ਕੀਤਾ ਹੋਇਆ, ਉਹਨੂੰ ਦੇਣਾ ਚਾਹੀਦਾ। ਹੁਣ ਇਹਨੇ 1600 ਕਰੋੜ ਦੇ ਕੇ ਇਹਨੇ ਆਪਣਾ ਪੱਲਾ ਝਾੜਤਾ, ਪਰ 1600 ਕਰੋੜ ਹੈ ਕਿੰਨਾ? ਜਿਹੜੀ ਹੁਣ ਤੱਕ ਦੀ ਸਰਕਾਰੀ ਰਿਪੋਰਟ ਹੈ, 2064 ਪਿੰਡ ਹੈ ਜਿਹੜੇ ਪਾਣੀ ਦੇ ਵਿੱਚ ਘਿਰੇ ਹੋਏ ਆ ਚਾਰ ਚੁਫੇਰਿਓਂ, ਜਿਨ੍ਹਾਂ ਦਾ ਘਰਾਂ ਦਾ, ਪਸ਼ੂਆਂ ਦਾ, ਫਸਲ ਦਾ ਟੋਟਲ ਨੁਕਸਾਨ ਹੈ। ਜੇ ਇੱਕ ਪਿੰਡ ਨੂੰ ਉਹ ਵੰਡਣਾ ਵੀ ਹੋਵੇ 1600 ਨੂੰ, ਤਾਂ ਇੱਕ ਪਿੰਡ ਨੂੰ 1 ਕਰੋੜ ਆਉਂਦਾ ਨਹੀਂ, ਤੇ ਕੀ ਗੰਜੀ ਨਹਾ ਲੂਗੀ ਤੇ ਕੀ ਨਿਚੋੜ ਲੂਗੀ? ਤੇ ਅਗਲੀ ਗੱਲ ਅਸੀਂ ਇਹ ਕੀਤਾ ਵੀ ਵੰਡਣ ਵੇਲੇ ਜਿੰਨੀ ਵੀ ਸਹਾਇਤਾ ਹੈਗੀ ਆ, ਉਹ ਵੰਡਣ ਦੇ ਵਿੱਚ ਵੀ ਹੇਰਾਫੇਰੀ ਹੁੰਦੀ ਹੈ। ਚਹੇਤੇ ਆ ਜਿਹੜੇ ਚੌਧਰੀ ਹੈ, ਉਹ ਲੈ ਜਾਂਦੇ ਨੇ ਹੇਰਾਫੇਰੀ ਦੇ ਨਾਲ। ਜਿੰਨੀ ਆਈ ਆ ਸਹਾਇਤਾ, ਉਹ ਵੀ ਸਿਰੇ ਤੱਕ ਨਹੀਂ ਪਹੁੰਚਦੀ। ਉਹਦੇ 'ਚ ਅਸੀਂ ਫੈਸਲਾ ਕੀਤਾ ਵੀ ਸਾਡੀਆਂ ਟੀਮਾਂ ਸਾਰੇ ਪਿੰਡਾਂ ਦਾ ਆਪ ਸਰਵਾ ਕਰਨਗੀਆਂ, ਕੱਲੇ ਕੱਲੇ ਪਿੰਡ 'ਚ ਜਾ ਕੇ ਬਈ ਕਿਸੇ ਪਿੰਡ ਦੇ ਕਿੰਨੇ ਘਰ ਨੇ, ਕਿੰਨਾ ਉਹਨਾਂ ਦਾ ਫਸਲ ਦਾ ਨੁਕਸਾਨ ਹੋਇਆ, ਕਿੰਨਾ ਉਹਨਾਂ ਦਾ ਪਸ਼ੂਆਂ ਦਾ ਹੋਇਆ, ਕਿੰਨਾ ਉਹਨਾਂ ਦਾ ਹੋਰ ਨੁਕਸਾਨ ਹੋਇਆ, ਤਾਂ ਕਿ ਜਦੋਂ ਵੰਡਿਆ ਜਾਊਗਾ ਉਦੋਂ ਪਤਾ ਲੱਗ ਸਕੇ ਵੀ ਇਹਨਾਂ ਨੇ ਕਿਤੇ ਆਪਦੇ ਚਹੇਤਿਆਂ ਨੂੰ ਦੇ ਕੇ ਤਾਂ ਨਹੀਂ ਸਾਰਤਾ। ਉਹ ਵੀ ਸਾਡਾ ਪਲੈਨਿੰਗ ਹੈਗੀ ਆ। ਸੋ ਅਸੀਂ ਇਹ ਤਿੰਨੇ ਪਲਾਨਾਂ ਦੇ ਉੱਤੇ ਸਰਕਾਰ ਤੋਂ ਪੂਰਾ ਮੁਆਵਜ਼ਾ ਲੈਣ ਦੀ ਖਾਤਰ ਉਹਦੀ ਅੰਗੂਠਾ ਗਲ 'ਚ ਦੇ ਕੇ ਤੇ ਉਹਨਾਂ ਦਾ ਕਣਕ ਤਿੱਕਰ ਉਹਨਾਂ ਦਾ ਪੱਲਾ ਫੜਨ ਦੀ ਖਾਤਰ ਨਾਲ ਦੀ ਨਾਲ ਲੋਕਾਂ ਨੂੰ ਚੇਤਨ ਕਰਕੇ ਜਥੇਬੰਦ ਕਰਨ ਦਾ ਨਾਲ ਅਸੀਂ ਆਪਣਾ ਅੱਜ ਪਲੈਨਿੰਗ ਬਣਾਈ ਹੈ। ਤੇ ਸਾਡੀਆਂ ਸਾਰੀਆਂ ਟੀਮਾਂ, ਦੂਜੇ ਜ਼ਿਲ੍ਹਿਆਂ ਵਾਲੀਆਂ ਟੀਮਾਂ ਵੀ ਜਿਹੜੀਆਂ ਮਾਲਵੇ ਵਾਲੀਆਂ, ਉਹ ਵੀ ਇੱਥੇ ਨਾਲ ਆ ਕੇ ਸਹਾਇਤਾ ਕਰਨਗੀਆਂ।
ਜਿਵੇਂ ਪ੍ਰਧਾਨ ਜੀ, ਇੱਥੇ ਹਰ ਜ਼ਬਾਨ ਤੇ ਇਹ ਗੱਲ ਸ਼ਬਦ ਚੜਿਆ ਹੋਇਆ ਹੈ ਕਿ ਜੇ ਮਦਦ ਕੀਤੀ ਹੈ ਤੇ ਲੋਕਾਂ ਨੇ ਲੋਕਾਂ ਦੀ ਕੀਤੀ ਆ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਕੋਈ ਵੀ ਜਿਹੜਾ ਇਹੋ ਜਿਹਾ ਕਦਮ ਨਹੀਂ ਚੁੱਕਿਆ ਜਿਹੜਾ ਲੋਕਾਂ ਦੇ ਸਾਹਮਣੇ ਆਇਆ ਵਾ ਮਦਦ ਕਰਨ ਵਾਲਾ। ਉਹਦੇ ਬਾਰੇ ਤੁਸੀਂ ਕੀ ਬੋਲਦੇ ਜੀ?
ਇਹਦਾ ਬਿਲਕੁਲ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਰਕਾਰ ਨੇ ਹੁਣ ਪਹਿਲੀ ਗੱਲ ਤਾਂ 25 ਦਿਨ ਹੋ ਗਏ, 16 ਤਰੀਕ ਨੂੰ ਹਰਗੋਬਿੰਦਪੁਰ ਦੇ ਏਰੀਏ ਦੇ ਵਿੱਚ ਮਾਰ ਸ਼ੁਰੂ ਹੋ ਗਈ ਸੀਗੀ ਬਿਆਸ ਦਰਿਆ ਦੀ। 16 ਅਗਸਤ ਤੋਂ ਲੈ ਕੇ ਅੱਜ ਆਪਾਂ 11 ਸਤੰਬਰ 'ਚ ਖੜੇ ਆ, ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਤੱਕ ਹੁਣ ਤੱਕ ਸਰਕਾਰ ਨੇ ਕੀ ਦਿੱਤਾ? ਮੋਦੀ ਦੇ 1600 ਦੇ ਐਲਾਨ ਤੋਂ ਬਿਨਾਂ ਉਹ ਵੀ ਹੈ ਕਿੰਨਾ ਕੁ। ਪੰਜਾਬ ਸਰਕਾਰ ਤਾਂ ਰੁਲੀ ਫਿਰਦੀ ਹੈ, ਹੁਣ ਤਾਂ ਕੋਈ ਇੱਥੋਂ ਤੱਕ ਰੁਲੀ ਫਿਰੀ ਆ ਵੀ ਸਹੀ ਰਿਪੋਰਟ ਵੀ ਨਹੀਂ ਉੱਥੇ ਦੇ ਸਕਿਆ। ਸੈਕਟਰੀ ਕਹਿ ਰਿਹਾ ਵੀ 13,000 ਕਰੋੜ ਸਾਨੂੰ ਚਾਹੀਦਾ ਹੈਗਾ ਨਾ, 13 ਅਸੀਂ ਦੇਣਾ 1000 ਇੱਕ ਕਿੱਲੇ ਦਾ, ਉਹਦੇ ਹਿਸਾਬ ਨਾਲ ਸਾਨੂੰ 4 ਲੱਖ ਕਿੱਲੇ ਦਾ ਚਾਹੀਦਾ। ਉਹ ਕਹਿ ਰਿਹਾ 20,000 ਚਾਹੀਦਾ। ਦੋਹਾਂ ਦੀ ਰਿਪੋਰਟ ਵੀ ਇੱਕ ਹੈ ਨਹੀਂ। ਕਹਿਣ ਦਾ ਭਾਵ ਜਿਹਦੇ ਚ ਲੱਗਦਾ ਵੀ ਉਹਦਾ ਕੋਈ ਉਹ ਆਪਦੇ ਜੁੰਡੋ ਜੁੰਡੀ ਹੋ ਰਹੇ ਆ, ਕੋਈ ਉਹਨਾਂ ਕੋਲੇ ਕੋਈ ਵੱਜਵੇਂ ਕੋਈ ਇਹਦੇ ਪਿੱਛੇ ਉਹਨਾਂ ਦਾ ਧਿਆਨ ਹੀ ਨਹੀਂ, ਉਹਨਾਂ ਦਾ ਕੋਈ ਨਾ ਸਹਾਇਤਾ ਕਰਨੀ ਧਿਆਨ ਹੈ, ਨਾ ਕੋਈ ਰਿਪੋਰਟ ਬਣਾਉਣ ਕਰਨੀ।
ਦੂਸਰੀ ਗੱਲ, ਲੋਕ ਇਹ ਵੱਡੇ ਪੱਧਰ ਤੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਨੂੰ ਸੰਘਰਸ਼ਾਂ 'ਚ ਦਿਸਦੇ ਆ, ਸੈਂਟਰ ਸਰਕਾਰ ਨੂੰ ਵੀ ਦਿਸਦੇ ਆ, ਪੰਜਾਬ ਸਰਕਾਰ ਨੂੰ ਵੀ ਦਿਸਦੇ ਆ। ਇਹ ਹੜ੍ਹ ਜਿਹੜੇ ਆ ਜਾਣਬੁੱਝ ਕੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਾਰਿਆ ਗਿਆ।
ਦੇਖੋ ਜੀ, ਇਹਦੇ ਵਿੱਚ ਇੰਨੀ ਕੁ ਗੱਲ ਦੀ ਸੱਚਾਈ ਹੈ ਵੀ ਮੌਸਮ ਵਿਭਾਗ ਨੇ ਭਵਿੱਖਬਾਣੀ ਕਰਤੀ ਸੀਗੀ ਵੀ ਐਤਕੀ ਦੂਜੇ ਸਾਲਾਂ ਨਾਲੋਂ ਪੰਜਾਬ ਦੇ ਵਿੱਚ ਜੁਲਾਈ, ਅਗਸਤ, ਸਤੰਬਰ 'ਚ ਵੱਧ ਮੀਂਹ ਪੈਣਾ। ਇਹਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਭਾਖੜਾ ਚੋਂ ਤੇ ਜਿਹੜਾ ਪੌਂਗ ਡੈਮ ਹੈ ਉਸ ਦਾ ਜਿਹੜਾ ਲੈਵਲ ਥੱਲੇ ਕਰਨਾ ਹੁੰਦਾ ਵੀ ਤਾਂ ਕਿ ਮੀਂਹਾਂ ਵੇਲੇ ਉਹ ਭਰਿਆ ਜਾ ਸਕੇ, ਇਹਨਾਂ ਨੇ ਨੀਵਾਂ ਨਹੀਂ ਕੀਤਾ। ਜੂਨ ਦੇ ਵਿੱਚ ਪਾਣੀ ਮੰਗਣ ਦੇ ਬਾਵਜੂਦ ਵੀ ਛੱਡਿਆ ਨਹੀਂ।
ਯਾਨੀ ਕਿ ਪਾਣੀ ਥੋੜਾ ਥੋੜਾ ਪਹਿਲਾਂ ਛੱਡ ਦੇਣਾ ਚਾਹੀਦਾ, ਉਹ ਨਹੀਂ ਛੱਡਿਆ ਜੀ।
ਜੂਨ ਤੋਂ ਹੀ ਪਾਣੀ ਛੱਡਿਆ ਹੁੰਦਾ ਤਾਂ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੱਕ ਜਾਣੇ ਨਹੀਂ ਸੀਗਾ ਤੇ ਨਾ ਇਕੱਠਾ ਪਾਣੀ ਛੱਡਣ ਦੀ ਲੋੜ ਪੈਣੀ ਸੀ, ਨਾ ਤੁਹਾਡੇ ਬੰਨ ਟੁੱਟਣੇ ਸੀਗੇ।
ਬਿਲਕੁਲ ਗੱਲ ਸਹੀ ਹੈ ਜੀ। ਧੰਨਵਾਦ ਜੀ ਪ੍ਰਧਾਨ ਜੀ।